ਮਾਡਲ ਕੋਡ ਆਫ ਕੰਡਕਟ ਦੇ ਚੱਲਦਿਆਂ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਟਰਬਲ ਮੇਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਵਿੱਚ ਸੈਂਟਰਲ ਸਬ ਡਿਵੀਜ਼ਨ ਥਾਣਾ ਇਸਲਾਮਾਬਾਦ ਦੀ ਪੁਲਿਸ ਪਾਰਟੀਆਂ ਨੂੰ ਕਾਫੀ ਸਕਸੈਸ ਹਾਸਲ ਹੋਈ ਹੈ। ਇਹਨਾਂ ਨੇ ਦੋ ਹੀਨਸ ਆਫੈਂਸਸ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ। ਪਹਿਲਾ ਹੈ FIR number 31 dated 29th of February। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ, ਵਿਕਟਿਮ ਗਗਨਪ੍ਰੀਤ, ਇਹ ਤਰਨਤਾਰਨ ਦੇ ਰਹਿਣ ਵਾਲੇ ਹਨ। ਜਿਹੜਾ ਦੋਸ਼ੀ ਹੈ ਇਹਦੇ ਅੰਦਰ ਨਵਪ੍ਰੀਤ ਏਲੀਅਸ ਲਵ, ਜਿਹੜਾ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ, 32 ਸਾਲਾਂ ਦਾ, ਇਹਨੂੰ ਅਸੀਂ ਸਕਸੈਸਫੁਲੀ ਅਰੈਸਟ ਕੀਤਾ ਹੈ, ਅਲੋਂਗ ਵਿਦ ਜਿਹੜੀ ਵਾਰਦਾਤ ਵਿੱਚ ਮੋਟਰਸਾਈਕਲ ਅਤੇ .32 ਬੋਰ ਦੀ ਪਿਸਟਲ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਮੇਰੀ ਮੁੱਢਲੀ ਪੁੱਛਗਿੱਛ ਹੈ ਦੋਸ਼ੀ ਦੀ, ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ, ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ 2023 ਵਿੱਚ। ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਇਹਨੂੰ ਉਹਦਾ ਡਾਈਵੋਰਸੀ ਸਟੇਟਸ ਵੀ ਨਹੀਂ ਪਤਾ ਸੀ, ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ, ਰੋਸ਼ ਭਰ ਰੱਖਿਆ ਸੀ। ਇਸ ਲਈ ਜਦ ਉਹਨੂੰ ਇਤਲਾਹ ਮਿਲੀ ਕਿ 29 ਫਰਵਰੀ ਨੂੰ ਜਿਹੜਾ ਵਿਕਟਿਮ ਹੈ ਉਹ ਆਪਣੇ ਸਹੁਰੇ ਘਰ ਇਸਲਾਮਾਬਾਦ ਦੀ ਜੁਰਿਸਡਿਕਸ਼ਨ ਵਿੱਚ ਆਇਆ ਹੈ, ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ। ਇਹਦੀ ਜਿਹੜੀ ਪਿਸਟਲ ਹੈਗੀ ਹੈ, ਇਹ ਇੱਕ ਲਾਇਸੈਂਸੀ ਪਿਸਟਲ ਹੈ, 2020 ਦਾ ਲਾਇਸੈਂਸ ਬਣਿਆ ਹੋਇਆ ਹੈ। ਇਹਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ। ਇਹ ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਜ਼ ਦਾ ਕੰਮ ਕਰਦਾ ਹੈ। ਦੇਖੋ, ਅਸੀਂ ਇਹਨੂੰ ਹੁਣੇ ਅਰੈਸਟ ਕੀਤਾ ਹੈ, ਇਹਦੀ ਰਿਮਾਂਡ ਸੀਕ ਕੀਤੀ ਜਾਵੇਗੀ। ਅਜੇ ਜਿਹੜੀ ਮੁੱਢਲੀ ਪੁੱਛਗਿੱਛ ਹੈ, ਉਹਦੇ ਵਿੱਚ ਸਿਰਫ ਇਹ ਦੋਸ਼ੀ ਦਾ ਵਰਜਨ ਆਇਆ ਹੈ, ਬਾਕੀ ਇਹਦੀ ਡੂੰਘਾਈ ਵਿੱਚ ਜਾਂਚ ਕੀਤੀ ਜਾਵੇਗੀ। ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ। ਇਹਦੀ ਜਿਹੜੀ ਵਾਈਫ ਤੇ 4 ਸਾਲਾਂ ਦਾ ਬੱਚਾ ਹੈ, ਇਹ ਸਿੰਗਾਪੁਰ ਬੇਸਡ ਹੈਗੇ ਨੇ।
ਇਹ ਲੜਕਾ ਸਿੰਗਾਪੁਰ ਦਾ ਰਹਿਣ ਵਾਲਾ ਹੈ?
ਨਹੀਂ ਜੀ, ਇਹਦੀ ਵਾਈਫ ਤੇ ਬੱਚਾ ਉੱਥੇ ਰਹਿ ਰਹੇ ਨੇ।
ਤੇ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ?
ਜੀ।
ਨਹੀਂ, ਇਹਨੂੰ
ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ। ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਸੀ। ਤਾਂ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ।
ਪਰ ਇਹਦਾ ਉਹਦੇ ਨਾਲ ਅਫੇਅਰ ਸੀਗਾ ਜਿਸ ਤਰ੍ਹਾਂ ਇਨਵੈਸਟੀਗੇਸ਼ਨ?
ਇਹ ਅਕਿਊਜ਼ਡ ਦਾ ਕਹਿਣਾ ਹੈ, ਬਾਕੀ ਅਸੀਂ ਇਹਦੀ ਡੂੰਘਾਈ ਵਿੱਚ ਜਾਂਚ ਕਰਾਂਗੇ ਰਿਮਾਂਡ ਸੀਕ ਕਰਕੇ।